ਪਟਿਆਲਾ ਤੋਂ ਜਿਹੜੀ ਬਰਨਾਲੇ ਨੂੰ ਸੜਕ ਜਾਂਦੀ ਹੈ, ਧਨੌਲੇ ਦੇ ਕੋਲੇ ਆ ਇੱਕ ਮਲੇਰਕੋਟਲਾ ਬ੍ਰਾਂਚ ਹੈ ਨਹਿਰ ਦੀ, ਸਰਹੰਦ ਨਹਿਰ ਚੋਂ ਨਿਕਲ ਕੇ ਆਉਂਦੀ ਹੈ। ਇਹ ਜੋੜੇ ਪੁਲਾਂ ਤੋਂ ਫਿਰ ਇੱਧਰ ਆ ਜਾਂਦੀ ਹੈ।
ਹਾਂ, ਜੋੜੇ ਪੁਲ। ਹਾਂ,
ਇਹ ਅੱਗੇ ਜਿਹੜੀ ਆ ਉਹ ਜਾਂਦੀ ਹੈ ਭੈਣੀ ਨੂੰ ਤੇ ਡੱਬ ਵਾਲੀ ਭੈਣੀ ਨੂੰ, ਡੱਬ ਵਾਲੀ।
ਭੈਣੀ ਨੂੰ, ਡੱਬ ਵਾਲੀ ਭੈਣੀ। ਹਾਂ, ਡੱਬ ਵਾਲੀ ਨਿਕਲ ਜਾਂਦੀ ਹੈ।
ਜੀ ਜੀ। ਤੇ ਇਹ ਬ੍ਰਿਜ ਹੈ ਇੱਥੇ। ਹਾਂਜੀ, ਇਹ ਧਨੌਲੇ ਤੇ ਬਰਨਾਲੇ ਦੇ ਵਿੱਚ ਹੈ ਇਹ ਨਹਿਰ ਪੈਂਦੀ। ਮੈਂ ਲੰਘਦੇ ਲੰਘਦੇ ਮੈਨੂੰ ਖਿਆਲ ਆਇਆ ਕਿ ਤਿੰਨ ਚਾਰ ਜਾਣੇ ਬੈਠੇ ਹੋਏ ਆ, ਤੁਸੀਂ ਦੇਖੋ ਇਹ ਕੀ ਕਰਦੇ ਪਏ ਆ। ਪਹਿਲਾਂ ਤੁਸੀਂ ਇਹ ਦੇਖੋ, ਇਹ ਕੀ ਕਰਦੇ ਪਏ ਹੋ ਤੁਸੀਂ?
ਮਿਹਨਤ ਕਰ। ਇਹ ਜੀ ਸਮਾਨ ਕੱਢੀ ਦਾ ਜੀ।
ਆਹ ਸਿੱਕਾ ਰਾਗ ਉਹ ਕੱਢੀ ਜਾਂਦੇ ਆ, ਪੈਸੇ ਕੱਢੀ ਜਾਂਦੇ ਆ ਜੀ।
ਹੈਂ?
ਆਹ ਦੇਖੋ, ਇੱਕ ਦੋ ਰੁਪਿਆ ਬੱਚਿਆਂ ਦਾ ਗੁਜ਼ਾਰਾ ਕਰਦਾ ਹੋਊਗਾ, ਕੁਛ ਨਹੀਂ ਕਰਦਾ।
ਰੁਪਿਆ, ਦੋ ਰੁਪਿਆ, ਸਿੱਕਾ, ਲੋਹਾ, ਮੇਖਾਂ,
ਹਾਂ,
ਆ ਜੋ ਆਂਦਾ ਉਹ ਚੱਕ ਲਗਾ ਜੀ।
ਜੋ ਅਸੀਂ ਸਟੀਲ ਹੈ, ਆਪਾਂ ਗਲਾਸ ਹੈ, ਕੌਲੀਆਂ।
ਇਹ ਤੁਸੀਂ ਇਹ ਨਹਿਰ ਦੇ ਵਿੱਚ ਡੁਬਕੀ ਮਾਰ ਕੇ ਕੱਢਦੇ ਹੋ?
ਹਾਂਜੀ ਹਾਂ, ਗੋਤਾਖੋਰੀ ਕਰਕੇ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ, ਗੋਤਾ ਮਾਰ ਕੇ ਜੀ, ਗੋਤਾ ਲਾ ਕੇ।
ਵੈਸੇ ਕੀ ਕਰਦੇ ਹੋ ਤੁਸੀਂ?
ਕਾਹਦਾ ਜੀ?
ਵੈਸੇ ਕੰਮ ਕੀ ਕਰਦੇ ਹੋ?
ਵੈਸੇ ਕੰਮ ਤਾਂ ਜੀ ਅਸੀਂ
ਕੰਮ ਕੋ ਫੇਰੀ ਲਾਉਣੀ ਨੀ।
ਫੇਰੀ ਦਾ, ਕੁਆੜ ਦਾ।
ਕੋਈ ਕੁਆੜ ਦਾ ਕੰਮ ਕਰਦੇ ਆ, ਖਰੀਦਦੇ
ਅੱਛਾ।
ਕੋਈ ਦਿਹਾੜੀ ਤੇ ਜਾਣਾ, ਕੋਈ ਦਿਹਾੜੀ ਤੇ ਚਲੇ ਜਾਂਦੇ ਨੇ।
ਆ ਰੇਹੜੀਆਂ ਤੇ, ਕੋਈ ਦਿਹਾੜੀ ਤੇ ਜਾਂਦਾ ਹੈ, ਕੋਈ ਚਾਦਰਾਂ ਵੀ ਵੇਚ ਦਿੰਦਾ ਹੈ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂ ਜੀ, ਧਨੌਲਾ।
ਧਨੌਲਾ।
ਹਾਂਜੀ।
ਅੱਛਾ, ਦੇਖੋ ਬਈ ਇਹ ਸਮਾਨ ਕੱਢਦੇ ਪਏ ਨੇ ਇਹਨਾਂ ਨੇ। ਕੀ ਕੁਝ ਨਿਕਲ ਰਿਹਾ ਇੱਥੇ ਬਈ? ਇਹ ਕੀ ਨਿਕਲਿਆ?
ਇਹ ਤਾਂਬੇ ਦੇ ਸੱਪ ਹੈ ਜੀ।
ਇਹ ਤਾਂਬਾ।
ਇਹ ਕੌਣ ਸੁੱਟਦਾ ਇਹਦੇ ਵਿੱਚ?
ਇਹ ਲੋਕ ਛੱਡਦੇ ਜੀ ਵੱਡੇ ਵੱਡੇ।
ਆ ਦੇਖੋ, ਤਾਂਬੇ ਦੇ ਸੱਪ ਨਿਕਲਦੇ ਪਏ ਵਿੱਚੋਂ। ਇੱਕ ਆ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਸਤਾਨਵੇਂ ਬਾਰੇ ਲਿਖਿਆ ਹੋਇਆ ਕੁਝ, ਇੰਡੀਪੈਂਡੈਂਸ ਪੰਜਾਹ, ਪੰਜਾਹ ਸਾਲਾਂ ਦੀ ਉਹਦੇ ਉੱਤੇ ਨਿਕਲਿਆ। ਹਾਂਜੀ, ਔਰ ਇਹਦੇ ਨਾਲ ਤੁਸੀਂ ਦੇਖੋ ਹੋਰ ਬੜਾ ਕੁਝ ਇਹੋ ਜਿਹਾ ਕੁਝ ਆ।
ਹਾਂ, ਆਹ ਚਾਂਦੀ ਦਾ ਦੇਖੋ ਸਿੱਕਾ।
ਤੁਸੀਂ ਦੇਖੋ, ਇਹ ਛੋਟੇ ਛੋਟੇ ਸੱਪ ਲੋਕੀ ਸੁੱਟਦੇ, ਇਹ ਕਾਹਦੇ ਵਾਸਤੇ ਸੁੱਟਦੇ ਨੇ?
ਅੱਛਾ ਜੀ।
ਬਾਣੀ ਲੋਕ ਛੱਡਦੇ ਨੇ, ਜਿਹੜਾ ਕੰਮ ਖੜ ਜਾਂਦਾ ਕੋਈ,
ਇਹ ਬਾਣੀ ਲੋਕ ਆ ਜੀ, ਕੰਮ ਖੜ ਜਾਂਦਾ ਇਹਦਾ।
ਅੱਛਾ ਅੱਛਾ ਅੱਛਾ, ਫਿਰ ਇੱਕ ਇਹੀ ਨਹੀਂ, ਇਹਦੇ ਹਾਥੀ ਵੀ ਜੇ ਛੋਟੇ ਛੋਟੇ ਆ ਦੇਖੋ,
ਉਹਨੂੰ ਦਿਖਾਈ ਦਿੰਦੇ ਨੇ।
ਹਾਥੀ ਵੀ,
ਕੱਛੂ ਵੀ ਨੇ,
ਹਾਥੀ ਵੀ ਹੈ ਇੱਥੇ। ਕੱਢੋ ਹਾਂ ਜਰਾ।
ਕੱਛੂ ਆ ਜੀ।
ਲਓ ਜੀ, ਇਹ ਸਾਡੇ ਧਾਰਮਿਕ ਉਹ ਹੈਗੀਆਂ ਰਹਿਤਾਂ।
ਗੁਰਮਟ ਵੀ ਦਿਖਾ ਓਏ, ਭੋਲੇਨਾਥ ਦਾ,
ਅੱਛਾ, ਲਓ ਜੀ,
ਮਗਰਮੱਛ।
ਭੋਲੇਨਾਥ ਦਾ ਗੁਰਮਟ ਦਿਖਾ।
ਮਗਰਮੱਛ ਵੇਖੋ ਇੱਥੇ।
ਤੇ ਨਿੱਕੇ ਨਿੱਕੇ ਨਾ ਤੇ ਗੁਰਮਟ ਪਾਉਂਦੇ।
ਹਾਂਜੀ, ਇਹ ਸੱਪ ਨੇ। ਅੱਛਾ, ਇਹ ਅੱਛਾ, ਵਾਹ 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 ਵਾਹ, ਭੋਲੇਨਾਥ ਇਹ ਜੀ ਹੈ।
ਆਹ ਡੌਗ ਕੁੱਤਾ ਵੀ, ਆਹ ਡੌਗ ਆ ਵੀ ਦਿਖਾ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਇੱਧਰ ਬਾਹਰ ਹੈ।
ਅੱਛਾ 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 ਅੱਛਾ, ਇਹ ਕੀ ਹੈ ਜੀ?
ਸੂਰ ਦੇਵਤਾ।
ਸੂਰਜ ਦੇਵਤਾ। ਇਹ ਤੁਸੀਂ ਦੇਖੋ ਭੋਲੇਨਾਥ ਸ਼ਿਵਲਿੰਗ। ਹਾਂਜੀ, ਠੀਕ ਹੈ ਨਾ?
ਹਾਂਜੀ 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 ਹਾਂਜੀ।
ਇਹ ਸ਼ਿਵਲਿੰਗ ਨੇ ਛੋਟੇ ਛੋਟੇ। ਵਾਹ ਵਾਹ
ਇਹ ਚਿਰਾਗ ਹੈ ਜੀ।
ਵਾਹ, ਕਿਆ ਬਾਤ ਹੈ। ਆਹ ਤਾਂ ਕਮਾਲ ਆ। ਦੇਖੋ, ਇਹ ਇਹ ਕੀ ਹਿਰਨ ਹੈ?
ਹਾਂਜੀ ਹਾਂ।
ਟੱਲੀਆਂ ਵਜਾਉਂਦੇ ਜਾਓ।
ਇਹ ਤਾਂ
ਓ ਅੱਛਾ, ਆ ਵੱਡਾ ਸੱਪ ਹੈ।
ਹਾਂਜੀ ਹਾਂਜੀ।
ਆ ਟੱਲੀਆਂ ਵਜਾਉਂਦੇ ਜਾਓ।
ਬਈ ਕਮਾਲ ਹੋ ਗਈ ਹੈ, ਕਮਾਲ ਹੋ ਗਈ। ਲਓ ਜੀ, ਟੱਲੀਆਂ ਵੀ ਨੇ। ਜੇ ਤੁਸੀਂ ਸ਼ਿਵਲਿੰਗ ਤੇ ਮੰਦਿਰ ਤੇ ਜਾਣਾ ਹੈ ਤਾਂ ਤੁਹਾਨੂੰ ਟੱਲੀਆਂ ਵੀ ਮਿਲਦੀਆਂ ਨੇ।
ਆ ਦੇਖੋ ਜੀ, ਆਹ ਸਿੱਕਾ ਪੁਰਾਣਾ,
ਹਾਂ ਜੀ,
ਅੱਛਾ,
ਤਾਂ ਤਾਂ ਪੱਤਰ ਹੈ ਜੀ ਇਹ।
ਆਹ ਪੁਰਾਣਾ ਸਿੱਕਾ ਜੀ।
ਆ ਇਹ ਮੇਰੇ ਕੋਲੋਂ ਪੜਿਆ ਨਹੀਂ ਜਾ ਰਿਹਾ, ਉੱਤੇ ਲਿਖਿਆ ਹੋਇਆ ਸ਼ਿਵ ਪਵਨ ਕੁਝ ਇਸ ਤਰ੍ਹਾਂ ਕਰਕੇ ਲਿਖਿਆ। ਜੇ ਤੁਸੀਂ ਜੇ ਤੁਸੀਂ ਪੜ੍ਹ ਸਕਦੇ ਹੋ ਤਾਂ ਪੜ੍ਹ ਲਓ, ਮੈਂ ਤੁਹਾਨੂੰ ਨੇੜੇ ਕਰਕੇ ਵਿਖਾਉਣਾ ਹੈ।
ਵੱਡੇ ਪਾਣੀ ਵਿੱਚ ਸਿੱਟੇ ਰਹੇ ਨੇ।
ਇਹ ਦੇਖੋ, ਕਮਾਲ ਹੈ, ਕਮਾਲ ਹੈ ਬਈ। ਇਹ ਤਾਂ ਤੁਸੀਂ ਯਾਰ ਖਜ਼ਾਨਾ ਬੜਾ ਤਕੜਾ, ਤੁਹਾਨੂੰ ਸ਼ਾਇਦ ਨਹੀਂ ਪਤਾ ਤੁਸੀਂ ਕਿਹੜਾ ਖਜ਼ਾਨਾ ਸਾਂਭੀ ਬੈਠੇ ਹੋ।
ਠੀਕ।
ਦੇਖੋ
ਇਹ ਆਹੀ ਤਾਂ ਮਰਦੇ ਨੇ।
ਦੇਖੋ, ਅੱਜ ਕੱਲ ਇਹ ਪੈਸੇ ਖਤਮ ਹੋ ਗਏ ਆ, ਵੀਹ ਪੈਸੇ ਵੀ ਇਹਦੇ ਵਿੱਚੋਂ ਲੱਭੇ ਨੇ। ਇਹ ਤਾਂ ਆਹ ਕੀ ਚੀਜ਼ ਹੈ ਬਈ?
ਪਿੱਤਲ ਦਾ ਹੈ ਜੀ ਨਾਟਾ।
ਪਿੱਤਲ ਦਾ ਇਹ। ਔਰ ਹੋਰ ਇਹੋ ਜਿਹਾ ਸਮਾਨ।
ਇੱਧਰ ਆ ਦਿਖਾ ਦਿਓ ਜੀ ਫਿਰ।
ਹਾਂ, ਮੈਂ ਦਿਖਾਉਣਾ, ਮੈਂ ਦਿਖਾਉਣਾ ਤੁਹਾਡੇ। ਛੋਟੇ ਛੋਟੇ ਪੈਸੇ ਲੋਕ ਜਿਹੜੇ ਸੁੱਟਦੇ ਨੇ ਨਾ ਪਾਣੀ 'ਚ, ਉਹ ਨਿਕਲ ਆਉਂਦੇ ਆ। ਔਰ ਇਹ ਦੇਖੋ, ਕੁਝ ਸਮਾਨ ਹੈਗਾ, ਕੋਈ ਹੈਂਡਲ ਹੈ ਕਿਸੇ ਚੀਜ਼ ਦਾ।
ਜਾ। ਛਾਂਟੋ ਨੂੰ ਛਾਂਟ ਯਾਰ।
ਅੱਛਾ, ਇਹ ਜਦੋਂ ਇਹ ਕੱਢਦੇ ਕਿੱਥੋਂ ਨੇ?
ਕਈ ਸਾਲ ਦਾ।
ਕਿਉਂਕਿ ਇਹ ਦੇਖੋ, ਇਹ ਲੋਕ ਵੈਸੇ ਕੰਮ ਕਬਾੜ ਦਾ ਜਾਂ ਹੋਰ ਕਰਦੇ ਆ, ਪਰ ਗਰੀਬੀ ਦੀ ਹਾਲਤ ਤੁਸੀਂ ਦੇਖੋ, ਬੱਚਿਆਂ ਦਾ ਢਿੱਡ ਪਾਲਣ ਲਈ, ਆਪਣਾ ਢਿੱਡ ਪਾਲਣ ਲਈ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ। ਕੀ ਨਾਂ ਹੈ ਤੁਹਾਡਾ? ਹਾਂਜੀ,
ਅਰਜਨ, ਅਰਜਨ।
ਅਰਗਦ, ਅਰਜੁਨ, ਅਰਜੁਨ ਨਾਮ ਹੈ।
ਅਰਜਨ, ਅਰਜਨ।
ਔਰ ਕੰਨ ਦੇ ਵਿੱਚ ਇਹਨੇ ਬਹੁਤ ਸੋਹਣੀਆਂ ਜਿਹੜੀਆਂ ਨੇ ਉਹ ਮੁੰਦਰਾਂ ਪਾਈਆਂ ਹੋਈਆਂ ਨੇ। ਔਰ ਮੈਂ ਤੁਹਾਨੂੰ ਇਹ ਨਾਥਾਂ ਦੇ ਬੱਚੇ ਨੇ, ਆਹ ਦੇਖੋ, ਮੈਂ ਇਹਨਾਂ ਦੇ ਹੱਥ ਵਿਖਾਉਣਾ।
ਪੱਥਰਾਂ ਜਾਂ ਟੁੱਟਾ ਜਾਂ
ਓ ਹੋ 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 ਹੋ। ਇਹ ਜਦੋਂ ਜਾ ਕੇ ਰੇਤਾ ਪੱਟਦੇ ਨੇ ਥੱਲੇ ਇਸੇ ਤਰ੍ਹਾਂ। ਤੁਹਾਡਾ ਕੀ ਨਾਂ ਹੈ?
ਰਾਮ ਲਾਲ। ਰਾਮ ਸਿੰਘ, ਰਾਮ ਲਾਲ, ਰਾਮ ਲਾਲ।
ਅੱਛਾ, ਇਹਨਾਂ ਦੇ ਹੱਥ ਦੇਖੋ, ਇਹਦੇ ਵੀ ਉਹੀ ਹਾਲਤ, ਹੱਥ ਦੀ ਹਾਲਤ ਹੈਗੀ ਆ ਇਹਨਾਂ ਦੇ। ਦੇਖੋ, ਆਹ ਦੇਖੋ। ਅੱਛਾ, ਇਹ ਕਿਉਂਕਿ ਹੱਥ ਰੇਤਾ ਚ ਮਾਰਦੇ ਨੇ ਨਾ ਇਹ,
ਹਾਂ, ਪੱਥਰਾਂ ਜੀ, ਪੱਥਰਾਂ ਪੱਟੀ ਦਾ ਹੈ ਜੋ
ਪੱਥਰਾਂ ਵਿੱਚ,
ਪੱਥਰਾਂ ਚ ਮਾਰਦੇ ਆ।
ਅੰਦਰ
ਆਹ ਦੇਖੋ, ਇਹਨਾਂ ਦੇ ਵੀ, ਇਹਨਾਂ
ਪੱਥਰਾਂ ਤੋਂ।
ਅੰਦਰ ਟੋਏ ਨੇ
ਦੇ ਵੀ ਉਸੇ ਤਰ੍ਹਾਂ ਦੇ ਹੱਥ ਹੈ। ਓਹੋ, ਇਹ ਤਾਂ ਬਹੁਤ ਔਖਾ ਕੰਮ ਹੈ ਬਈ ਤੁਹਾਡਾ।
ਹਾਂ, ਆਹ ਦੇਖੋ ਚਾਂਦੀ ਦੀ ਲਈ ਵੀ ਨਿ- ਲੜੀ, ਚਾਂਦੀ ਦੀ ਲੜੀ।
ਅੱਛਾ, ਇਹ ਕੀ ਹੈ? ਬਰਾ ਬਰੀ ਬ్రో ਬੁਧਾ ਨਮੋ।
ਨਵੇਂ
ਕੀ ਬਾਤ ਹੈ! ਇੱਕ ਇਹ ਕੀ ਹੈ?
ਚਾਂਦੀ ਦਾ ਜੀ। ਜਲ ਖਵਾਏ ਗਿਆ,
ਕਹਿੰਦਾ ਕਿੱਥੇ ਰੱਖਣਾ ਫੱਕੜਾ।
ਨਵੇਂ ਓਮ
ਇਹ ਦੇਖੋ,
ਜਲ ਖਵਾਏ ਫਿਰ ਦੇ
ਭੋਲੇਨਾਥ ਦਾ,
ਇਹ ਹੈਗਾ ਬਰਾ ਬਰੀ ਬ్రో ਓਮ ਸ ਬੁਧਾਨ ਨਮੋ।
ਭੋਲੇਨਾਥ,
ਸ਼ਾਇਦ ਮੇਰੇ ਕੋਲ ਪੂਰਾ ਨਾ ਪੜਿਆ ਜਾਂਦਾ ਹੋਵੇ, ਪਰ ਮੈਂ ਹੈਰਾਨ ਆ।
ਭੋਲੇਨਾਥ ਦਾ।
ਆ ਤੁਸੀਂ ਚੀਜ਼ਾਂ ਦੇਖੋ, ਇੱਥੇ ਕੀ ਕੁਝ ਮਿਲੀਆਂ ਹੋਈਆਂ ਨੇ। ਮੈਂ ਤੁਹਾਨੂੰ ਫੇਰ ਦਿਖਾਉਣਾ। ਇਹ ਸੱਪ ਹੈ ਵੱਡਾ, ਜਿਹੜੇ ਲੋਕ ਆਪਣੇ ਕੁਝ ਪਾਪ ਧੋਣ ਵਾਸਤੇ, ਕੁਝ ਆਪਣੇ ਕੰਮ ਠੀਕ ਕਰਨ ਵਾਸਤੇ ਬ੍ਰਾਹਮਣ ਲੋਕ ਦੱਸ ਦਿੰਦੇ ਆ ਕਿ ਇੰਜ ਕਰੋ।
ਹਾਂ, ਜਿਵੇਂ ਬ੍ਰਾਹਮਣ ਲੋਕ, ਬ੍ਰਾਹਮਣ ਲੋਕ ਦੱਸਦੇ ਨੇ ਵੀ ਤੇਰਾ ਕਸ਼ਟ ਦੂਰ ਹੋ।
ਹਾਂਜੀ, ਇਹ ਉੱਨੀ ਸੌ ਬਹੱਤਰ, ਉੱਨੀ ਸੌ ਸੰਤਾਲੀ ਤੋਂ ਬਹੱਤਰ ਦਾ ਇੱਕ ਸਿੱਕਾ ਹੈ ਇਹਨਾਂ ਦੇ ਕੋਲੇ।
ਤੂੰ ਫੜ ਬੈਠਾ ਸੀ।
ਔਰ ਇਹ ਅੱਛਾ, ਇਹਦੇ ਉੱਤੇ ਲਿਖਿਆ ਹੋਇਆ ਜੀ, ਸੁਤੰਤਰਤਾ ਜਯੰਤੀ ਮੈਡਲ, twenty-fifth Independence Day।
ਵੇਖ ਲਓ ਕਿਤੇ ਫੜੀ।
ਕੀ ਬਾਤ ਹੈ!
ਛੇ ਰੁਪਏ ਵਾਲਿਆਂ ਦਾ ਹੁੰਦਾ ਹੈ।
ਹਾਂ, ਇਹ ਕਿੰਨੇ ਕੁ ਦਾ ਵਿਕ ਜਾਂਦਾ ਹੈ ਤੁਹਾਡਾ ਸਮਾਨ?
ਛੇ ਰੁਪਏ ਵਾਲਿਆਂ ਦਾ ਹੁੰਦਾ ਹੈ।
ਸੌ ਦੋ ਸੌ ਰੁਪਏ
ਇਹ
ਚਾਰੇ
ਹੈ। ਅੱਛਾ, ਆਹ ਦੇਖੋ, ਇਹ ਇਹ ਜਿਹੜੇ ਆ ਉਹ ਪੰਡਤ ਜਦੋਂ ਦੱਸਦੇ ਆ ਕਿ ਤੁਸੀਂ ਪਾਣੀ 'ਚ ਪ੍ਰਵਾਹ ਕਰੋ। ਮੈਨੂੰ ਹੈਰਾਨੀ ਦੀ ਇਸ ਗੱਲ ਦੀ ਹੋ ਰਹੀ ਆ, ਸਾਡੇ ਜਿਹੜੇ ਦਰਸ਼ਕ ਨੇ ਵੇਖ ਰਹੇ ਹੋਣੇ ਆ, ਵੀ ਅਸੀਂ ਸ਼ਿਵਲਿੰਗ ਨੂੰ ਮੰਦਰ 'ਚ ਮੰਦਰ 'ਚ ਜਾ ਕੇ ਪੂਜਦੇ ਆ, ਲੇਕਿਨ ਤੁਸੀਂ ਇਹਨਾਂ ਨੂੰ ਨਹਿਰਾਂ ਦੇ ਵਿੱਚ ਸੁੱਟ ਕੇ ਜਾ ਰਹੇ ਹੋ।
ਤੇ ਲੋਕ ਨਹਿਰਾਂ ਸਿੱਟੀ ਜਾਂਦੇ।
ਔਰ ਇਹ ਸ਼ਿਵਲਿੰਗ ਜਿਹੜਾ ਹੈ, ਇਹ ਨਹਿਰ ਦੇ ਵਿੱਚ ਸੁੱਟਿਆ ਹੋਇਆ, ਇਹਦੇ ਵਿੱਚ ਬਹੁਤ ਸਾਰਾ ਹੋਰ ਵੀ ਗੰਦ ਹੋਏਗਾ। ਸੋ ਸਾਨੂੰ ਇਹ ਜਿਹੜੇ ਧਾਰਮਿਕ ਚਿੰਨ੍ਹ ਨੇ, ਇਹਨਾਂ ਦੀ ਇੱਜ਼ਤ ਕਰਨੀ ਜਿਹੜੀ ਬਣਦੀ ਹੈ। ਬਾਬਾ ਜੀ ਵੀ ਬੜਾ ਕੁਝ ਲਈ ਬੈਠੇ ਆ।
ਹਾਂ ਜੀ, ਹਾਂ।
ਕੀ ਨਾਂ ਹੈ ਤੁਹਾਡਾ?
ਕਰੈਂਕਨਾਥ, ਕਰੈਂਕਨਾਥ।
ਹਾਂਜੀ, ਕਰੈਂਕਨਾਥ।
ਮੋਟਰਸਾਈਕਲ ਦੀ ਕਰੰਕੇ।
ਲਓ ਜੀ, ਇਹ ਸੁਰਮਚੂ ਲੱਗਦਾ ਇੱਕ ਮੈਨੂੰ, ਕਿਉਂ ਜੀ?
ਹਾਂਜੀ ਹਾਂਜੀ।
ਅੱਛਾ, ਇਹ ਵੀ ਡੱਬੀ ਵਿੱਚੋਂ ਨਿਕਲੀ ਆ, ਚਮਚ ਨਿਕਲਿਆ, ਚਾਕੂ ਨਿਕਲਿਆ। ਇਹ ਕੌਣ ਸੁੱਟਦੇ ਹੋਣਗੇ? ਲੋਕੀ ਜਿਹੜੇ ਮੰਨਤ ਕੋਈ ਹੁੰਦੀ ਹੈ।
ਜਿਹੜਾ ਸਿੱਖਾ ਸਿੱਖ ਵਾਲਾ ਸਮਾਨ ਸਿੱਟੂ।
ਹਾਂਜੀ, ਅੱਛਾ ਦੇਖੋ, ਆ ਲਓ, ਮਾਲਾ ਵੀ ਸਿੱਟੀ ਹੋਈ ਹੈ ਔਰ ਇਹ ਵੀ ਹੈ ਕੁਛ।
ਇਹ ਧਰਮ
ਜਲ ਖੋਈ ਕੁਆ ਕਰ।
ਇਹ ਅੰਦਰ ਘਸ ਘਸ ਕੇ ਹੋ ਗਏ ਨੇ।
ਇਹ ਘਸ ਘਸ ਕੇ ਦੇਖੋ, ਇਹ ਕੋਈ ਜਾਨਵਰ ਹੈ, ਪਤਾ ਨਹੀਂ ਕਿੰਨੇ ਸਦੀਆਂ ਪਹਿਲਾਂ ਸੁੱਟਿਆ ਹੋਣਾ, ਔਰ ਇਹਦੀ ਤੁਸੀਂ ਹਾਲਤ ਦੇਖੋ ਕੀ ਹੋ ਗਈ ਹੋਈ ਹੈ।
ਹਾਂ, ਸਿੱਟੇ
ਅੱਛਾ, ਇਹਨਾਂ ਨੂੰ ਇੱਕ ਆ ਵੀ ਲੱਭਿਆ ਹੋਇਆ ਕੁਛ, ਇਹ ਤਾਂਬੇ ਦੀ ਪਲੇਟ ਹੈ।
ਤਾਂਬੇ ਦੀ ਆ ਜੀ ਪਲੇਟ ਆ।
ਫਿਰ
ਉਹ ਆਲਾ ਰੇਤ ਦਾ ਰਹਿੰਦੇ।
ਹਾਂ ਹਾਂ, ਇਹ ਵਪਾਰੀ ਨੇ ਆਵੇ।
ਹਾਂ।
ਕੀ ਬਾਤ ਹੈ। ਜੇ ਮੈਂ ਤੁਹਾਡੇ ਕੋਲ ਥੋੜਾ ਜਿਹਾ ਸਮਾਨ ਲੈਣਾ ਹੋਵੇ, ਕਿੰਨੇ ਪੈਸੇ ਲਓਗੇ?
ਹਾਂ, ਕਿਹੜਾ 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 ਕਿਹੜਾ
ਬਸ ਦੇ ਦੇ ਜਿਹੜੇ ਦੇਣਗੇ, ਬਸ ਦੇ ਦੇ ਜਿਹੜੇ ਦੇਣਗੇ,
ਇਹ ਸਾਰਾ ਸਮਾਨ ਕਿੰਨੇ ਦਾ ਤੁਹਾਡਾ?
ਲੈਣਾ ਸਾਨੂੰ?
ਆਪਣੀ ਮਰਜ਼ੀ ਨਾਲ ਦੇ ਦੇ, ਸਾਡੀ ਦਿਹਾੜੀ ਕੋ ਚਾਹ ਪਾਣੀ ਖਰਚੇ ਦੇ।
ਅੱਛਾ ਚਲੋ ਬਈ, ਮੈਂ ਪਹਿਲੀ ਗੱਲ ਤੇ ਕਵਾਂਗਾ ਕਿ ਸਰਕਾਰ ਨੂੰ ਇਹਨਾਂ ਲੋਕਾਂ ਵਾਸਤੇ ਸੋਚਣਾ ਚਾਹੀਦਾ। ਇਹਨਾਂ ਦਰਿਆ, ਇਹ ਜਿਹੜੇ ਨਹਿਰਾਂ ਨੇ, ਇਹਦੇ ਵਿੱਚ ਬਹੁਤ ਕੁਝ ਲੋਕਾਂ ਨੇ ਸੁੱਟਿਆ ਹੋਇਆ, ਪਰ ਇਹ ਲੋਕ ਵੀ ਸਾਡੇ ਪੰਜਾਬ ਦੇ ਵਾਸੀ ਨੇ, ਹਿੰਦੁਸਤਾਨ ਦੇ ਵਾਸੀ ਆ, ਇਹ ਵੀ ਨਾਗਰਿਕ ਨੇ, ਮਰ ਵੀ ਜਾਂਦੇ ਆ, ਮਰ ਵੀ ਜਾਂਦੇ ਆ।
ਕਈ ਵਿੱਚ ਮਰ ਵੀ ਜਾਂਦੇ ਨੇ ਨਹਿਰਾਂ 'ਚ, ਮੁੰਡੇ ਸਾਡੇ ਮਰ ਵੀ ਜਾਂਦੇ ਨੇ ਗੁੰਮ ਚ।
ਪਾਣੀ ਚ ਡਬੋਲੀ।
ਵੈਸੇ ਮੈਂ ਚਾਹਾਂਗਾ ਤਾਂ ਨਹੀਂ, ਪਰ ਤੁਸੀਂ ਮੈਨੂੰ ਵਿਖਾ ਸਕਦੇ ਹੋ ਛਾਲ ਮਾਰ ਕੇ ਇਸ ਵਕਤ? ਫਿਰ ਇੱਕ ਵਾਰੀ ਕੱਢ ਕੇ ਇੱਕ ਵਾਰੀ ਵਿਖਾ ਦਿਓ। ਹਾਂਜੀ, ਇੱਕ ਵਾਰੀ ਜਰਾ ਕੱਢ ਕੇ ਆਓ। ਚਲੋ ਮੈਂ ਲਓ ਜੀ, ਅਰਜਨ ਹੋਣਾ ਨੂੰ ਮੈਂ ਬੇਨਤੀ ਕੀਤੀ ਆ ਕਿ ਹੈ ਤੇ ਗਲਤ ਹੈ, ਬਿਲਕੁਲ ਗਲਤ ਹੈ, ਪਰ ਇਹ ਕਰਦੇ ਨੇ ਕੰਮ ਇਹ।
ਮਰਿਆ ਦਾ ਹੋਵੇ ਉਹਨੂੰ ਕੱਢ ਦਈਏ ਬਾਹਰ।
ਇਹ ਦੇਖੋ, ਛਾਲ ਮਾਰ ਕੇ ਉੱਥੋਂ ਕੱਢ ਕੇ ਲਿਆਉਣਗੇ। ਇਹ ਬਹੁਤ ਖਤਰਨਾਕ ਕੰਮ ਹੈ ਇਹ, ਤੁਸੀਂ ਬਹੁਤ ਗਲਤ ਕੰਮ ਕਰਦੇ ਹੋ। ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ ਕਿਤੇ ਹੋਰ। ਇੱਥੇ ਮੈਂ ਜਿੱਥੇ ਖੜਿਆ ਹੋਇਆ, ਇੱਥੇ ਬਹੁਤ ਬੋ ਆ ਰਹੀ ਹੈ। ਉਹ ਦੇਖੋ ਅਰਜੁਨ ਜਿਹੜੇ ਆ, ਕਿੰਨਾ ਖਤਰਨਾਕ ਜਿਹੜਾ ਇਹ ਕੰਮ ਕਰਨ ਜਾ ਰਹੇ ਆ। ਉਹ ਦੇਖੋ, ਹੁਣ ਇਹ ਡੁੱਬੀ ਮਾਰ ਦਿੱਤੀ ਹੈ। ਡੁੱਬੀ ਮਾਰ ਕੇ ਇਹ ਵਿੱਚੋਂ, ਓਹੋ, ਬਹੁਤ ਇੰਨਾ ਲੰਮਾ ਸਾਹ, ਓਹੋ, ਦੇਖੋ ਉੱਥੋਂ ਡੁੱਬੀ ਮਾਰੀ ਹੈ, ਵਿੱਚੋਂ ਕੱਢ ਕੇ ਲਿਆਉਣਗੇ ਇਹ। ਇੰਨਾ ਲੰਮਾ ਸਾਹ ਕਿਵੇਂ ਭਰਦੇ ਹੋਣਗੇ? ਉਹ ਪਿੱਛੇ ਨਿਕਲੇ ਆ ਕੇ ਦੇਖੋ। ਆ ਜਾਓ, ਆ ਜਾਓ, ਵਾਪਸ ਆ ਜਾਓ। ਮੈਂ ਜਿੱਥੇ ਬੈਠਾ ਹੋਇਆ ਇੱਥੇ ਬਦਬੂ ਇੰਨੀ ਆ ਰਹੀ ਹੈ, ਇੰਨੀ ਬਦਬੂ ਆ ਰਹੀ ਹੈ। ਇਹ ਗਰੀਬ ਲੋਕ ਵਿਚਾਰੇ ਆਪਣੇ ਰੋਜ਼ੀ ਰੋਟੀ ਦੇ ਲਈ ਕਿੰਨਾ ਕੰਮ ਕਰਦੇ ਆ। ਫਿਰ ਟੁੱਬੀ ਬਾਹਰ ਆ ਜਾਓ, ਬਾਹਰ ਆ ਜਾਓ, ਬਾਹਰ ਆ ਜਾਓ। ਕੋਈ ਲੱਭਿਆ ਕਿ ਨਹੀਂ? ਇੱਕ ਪੱਥਰ ਲੱਭਿਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਸੋ ਇਹ ਸਥਿਤੀ ਹੈ ਗਰੀਬ ਲੋਕਾਂ ਦੀ। ਮਿਹਨਤ ਕਰਦੇ ਆ, ਥੋੜੇ ਬਹੁਤੇ ਵਿੱਚੋਂ ਪੈਸੇ ਮਿਲਦੇ ਆ, ਉਹਨਾਂ ਵਿੱਚੋਂ ਘਸੇ ਹੋਏ ਆ, ਉਹ ਪਤਾ ਨਹੀਂ ਇਹਨਾਂ ਦੀ ਕੀਮਤ ਪੈਂਦੀ ਹੋਣੀ ਆ ਕਿ ਨਹੀਂ ਪੈਂਦੀ ਹੋਣੀ, ਤੇ ਕਬਾੜ 'ਚ ਜਿਹੜੇ ਆ ਉਹ ਵਿਕਦੇ ਆ।
ਕੁਆੜ ਚ ਵਿਕਦੇ ਨੇ।
ਸਾਡੇ ਜਿਹੜੇ ਰਾਜਨੀਤਿਕ ਲੋਕ ਨੇ, ਸਰਕਾਰਾਂ ਨੇ, ਸੱਚਮੁੱਚ ਇਹਨਾਂ ਲੋਕਾਂ ਨੂੰ, ਇਹਨਾਂ ਬਾਰੇ, ਉਸ ਤਰ੍ਹਾਂ ਦੇ ਲੋਕਾਂ ਬਾਰੇ ਸੋਚਣਾ ਚਾਹੀਦਾ। ਔਰ ਇਹ ਕਿੰਨਾ ਖਤਰਨਾਕ ਕੰਮ ਹੈ ਇੱਥੇ, ਇਹਨਾਂ ਬਾਰੇ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ। ਮੈਂ ਬੇਨਤੀ ਕਰਾਂਗਾ ਆਪਣੀ ਇਸ ਵੀਡੀਓ ਦੇ ਰਾਹੀਂ ਕਿ ਜਿਹੜੇ ਮੈਂਬਰ ਪਾਰਲੀਮੈਂਟ ਨੇ ਬਰਨਾਲੇ ਦੇ ਮੀਤ ਹੇਅਰ ਜੀ, ਔਰ ਇੱਥੋਂ ਦੇ ਜਿਹੜੇ ਵਿਧਾਇਕ ਨੇ ਜਾਂ ਸਰਕਾਰਾਂ ਨੇ, ਡਿਪਟੀ ਕਮਿਸ਼ਨਰ ਹੈ, ਉਹਨਾਂ ਲੋਕਾਂ ਨੂੰ ਕੰਮ ਤੇ ਲਾਉਣਾ ਚਾਹੀਦਾ। ਇਹਨਾਂ ਨੂੰ ਜਿਹੜੀਆਂ ਸਕਿਨ ਦੀਆਂ ਪ੍ਰੋਬਲਮ ਆਉਣਗੀਆਂ, ਸਾਹ ਦੀਆਂ ਪ੍ਰੋਬਲਮ ਆ ਸਕਦੀਆਂ ਨੇ, ਪਰ ਇਹ ਬੱਚਿਆਂ ਦੇ ਲਈ ਆਪਣੇ ਢਿੱਡ ਭਰਨ ਲਈ ਕਰਦੇ ਪਏ ਆ।
ਰਾਸ਼ਨ ਕਾਰਡ
ਅਮਰਜੀਤ ਵੜੈਚ,
ਲੱਖ ਵੀ ਨਿਕਲਦਾ ਅੰਦਰੋਂ ਖੂਨ ਵੀ।
ਰਾਸ਼ਨ ਕਾਰਡ ਵੀ ਨਹੀਂ ਬਣਾ ਕੇ ਦਿੰਦੀ।
ਤੁਹਾਡਾ ਰਾਸ਼ਨ ਕਾਰਡ ਨਹੀਂ ਬਣਿਆ ਹੋਇਆ
ਨਾ ਨਾ ਬਣਾ ਕੇ ਕੱਟੇ ਪਏ ਜੀ, ਕੱਟੇ ਪੈ ਗਏ।
ਕਿਉਂ?
ਹਾਂ ਬਸ।
ਅੱਛਾ, ਇਹ ਕਹਿੰਦੇ ਸਾਡੇ ਰਾਸ਼ਨ ਕਾਰਡ ਵੀ ਨਹੀਂ ਹੈਗੇ।
ਹਾਂਜੀ ਹਾਂਜੀ, ਸੱਚੀ ਗੱਲ ਜੀ, ਅਸੀਂ ਕੋਈ ਦਾਣੇ ਪੰਜਾਹ ਸਾਲ ਦੇ ਕੋਈ ਨਹੀਂ ਖਾਂਦਾ।
ਕੱਟੇ ਪਏ ਨੇ ਜੀ।
ਇਹ ਸਾਰੇ ਮਕਾਨ ਸਾਰੇ ਚੋਰੇ ਨੇ
ਪਤਾ ਨਹੀਂ ਕੌਣ ਖਾਂਦੇ ਨੇ।
ਕਮਰੇ ਸਾਰੇ ਚੋਈ ਜਾਂਦੇ ਨੇ,
ਸਾਰੀ ਬਸਤੀ ਦੇ।
ਸਾਰੇ ਆ
ਭੁੱਜੇ
ਛੱਤਾਂ ਵੀ ਡਿੱਗ ਰਹੀਆਂ,
ਮੀਂਹ ਦਾ ਸਾਡੀ ਇਹਦਾ ਛੱਪਰਾਂ ਦੀ।
ਇੱਕ ਜਣਾ ਬੋਲੋ।
ਬਾਲੇ ਵੀ ਡਿੱਗ ਰਹੇ ਨੇ, ਛੱਤਾਂ ਵੀ ਡਿੱਗ ਰਹੀਆਂ।
ਇੱਕ ਜਣਾ ਬੋਲੋ, ਇੱਕ ਜਣਾ।
ਕਿਹੜੀ ਬਸਤੀ ਤੁਹਾਡੀ?
ਦਾਣਾ ਮੰਡੀ ਜੀ, ਛੇ ਦੋ ਨੰਬਰ ਵਾਰਡ।
ਦਾਣਾ ਮੰਡੀ।
ਦਾਣਾ ਮੰਡੀ ਧਨੌਲਾ।
ਹਾਂ, ਤਰ੍ਹਾਂ
ਹਾਂ, ਧਨੌਲਾ ਤੋਂ।
ਦਾਣਾ ਮੰਡੀ ਧਨੌਲਾ 'ਚ ਤੁਸੀਂ ਰਹਿੰਦੇ ਹੋ, ਕੀ ਸਥਿਤੀ ਉੱਥੇ?
ਹਾਂ,
ਕੁਛ ਵੀ ਨਹੀਂ ਹੈਗੀ ਜੀ।
ਤੇ ਜੀ ਕੋਈ
ਨਾ ਕੋਈ ਲੈਟ।
ਇੱਕ ਜਣੇ ਨੂੰ ਬੋਲਣ ਦਿਓ।
ਕੋਈ ਇੱਥੇ ਨਾ ਸੁ- ਸੁਧਾਰਾ ਨਹੀਂ ਮਿਲਦੀ ਸਾਨੂੰ, ਨਾ ਪਾਣੀ ਦੀ ਕੱਢਣ ਦੀ ਮਿਲੇ, ਨਾ ਕੋਈ ਗਲੀਆਂ ਉੱਚੀਆਂ ਕਰਨ, ਨਾ ਕੋਈ ਲੋਕ ਇੱਟ ਲੱਗੇ,
ਨਾ ਪਾਣੀ ਕੱਢਣ ਦੀ, ਨਾ ਗਲੀਆਂ ਦੀ, ਨਾ ਨਾਲੀਆਂ ਦੀ।
ਕੁਛ ਨਹੀਂ ਲੱਗਦਾ, ਕੋਈ ਸਹੂਲਤ ਨਹੀਂ ਹੈ।
ਕੋਈ ਸਹੂਲਤ ਨਹੀਂ ਹੈਗੀ।
ਆਪਣੇ ਆਪਣੇ ਪੈਸੇ ਖਾਂਦੇ ਹੀ ਜਿੰਨੇ ਲੋਕ।
ਜਿਹੜੇ ਹੁੰਦੇ ਨੇ ਅੱਗੇ ਪ੍ਰਧਾਨ ਕੋ ਮੈਂਬਰ, ਉਹ ਹੀ ਖਾ ਜਾਂਦੇ ਨੇ,
ਵੋਟਾਂ ਹੀ ਲਈ ਜਾਂਦੇ ਨੇ।
ਹਾਂ, ਵੋਟਾਂ ਹੀ ਲਈ ਜਾਂਦੇ ਨੇ।
ਇਹਨਾਂ ਬਾਰੇ ਕੌਣ ਸੋਚੇਗਾ? ਤੁਹਾਡੇ ਸਾਹਮਣੇ ਸਾਰਿਆਂ ਦੇ ਇੱਕ ਵੱਡਾ ਸਵਾਲ ਹੈ।